ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਇਸ ਪੇਜ ਦੇ ਨਾਲ ਜੁੜੇ ਹੋਏ, ਇਸ ਗਰੁੱਪ ਦੇ ਨਾਲ ਜੁੜੇ ਹੋਏ ਸਾਰੇ ਮੈਂਬਰਾਂ ਦਾ ਬਹੁਤ-ਬਹੁਤ ਧੰਨਵਾਦ ਹੈ ਜੀ। ਉਸ ਤੋਂ ਬਾਅਦ ਆਪਾਂ ਅੱਜ ਗੱਲ ਕਰੀਏ ਦੋ ਤਰੀਕ ਦੀ, ਦੋ ਨਵੰਬਰ ਦੋ ਹਜ਼ਾਰ ਪੱਚੀ ਦੀ, ਤੇ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਕੱਲ੍ਹ ਵੀ ਇੱਕ ਤਰੀਕ ਨੂੰ ਇੱਥੋਂ ਹੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀਗੀਆਂ ਤੇ ਅੱਜ ਫੇਰ ਆਪਾਂ ਉੱਥੇ ਹੀ ਮੌਜੂਦ ਹਾਂ ਜਿੱਥੇ ਕੱਲ੍ਹ ਸੀਗੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਪਹਿਲਾਂ ਦੀ ਤਰ੍ਹਾਂ ਸਾਡੇ ਪਿੰਡ ਦੇ ਇਸ ਨਗਰ ਦੇ ਸਰਪੰਚ ਸਾਹਿਬ, ਸਰਪੰਚ ਰਜੀਵ ਕੁਮਾਰ ਜੀ ਤੇ ਉਹ ਆਪਣੀ ਟੀਮ ਦੇ ਨਾਲ, ਉਹਨਾਂ ਦੇ ਵਿੱਚ ਪੰਚ ਸਾਹਿਬ ਪੰਚ ਬਹਾਦਰ ਜੀ ਤੇ ਪੰਚ ਪਰਮਜੀਤ ਜੀ ਤੇ ਪੰਚ ਪਟਵਾਰੀ ਸਾਹਿਬ ਇੱਥੇ ਮੌਜੂਦ ਨੇ। ਰੋਜ਼ਾਨਾ ਦੀ ਤਰ੍ਹਾਂ ਸਵੇਰ ਤੋਂ ਇੱਥੇ ਮੌਜੂਦ ਨੇ। ਸਾਰਾ ਕੰਮ ਜਿਹੜਾ ਸੜਕ ਦਾ ਵੀ ਆ ਚੱਲਿਆ, ਤੁਸੀਂ ਵੀਡੀਓ ਸਾਰੀ ਜ਼ਰੂਰ ਦੇਖਿਓ, ਸਾਰੀਆਂ ਗੱਲਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਇਹ ਸੜਕ ਵੀ ਅੱਜ ਜਿੱਥੇ ਤੱਕ ਲੁੱਕ ਪਈ ਆ ਉਹ ਪਰੇ ਤੱਕ, ਇਹ ਵੀ ਤੁਹਾਡੇ ਨਾਲ ਸਾਰੀ ਜਾਣਕਾਰੀ ਆਪਾਂ ਸਾਂਝੀ ਕਰਾਂਗੇ। ਉਸ ਦੇ ਨਾਲ ਨਾਲ ਜਿਹੜਾ ਕਿ ਕੱਲ੍ਹ ਦਾ ਸੀਵਰੇਜ ਦਾ ਕੰਮ ਚੱਲ ਰਿਹਾ, ਇੱਥੇ ਜਿਹੜੇ ਪਰਿਵਾਰ ਰਹਿੰਦੇ ਸੀਗੇ, ਇੱਧਰ ਘਰ ਸੀਗੇ, ਸਮੱਸਿਆ ਸੀਗੀ ਪਾਣੀ ਦੀ, ਉਹਨਾਂ ਦੇ ਨਿਕਾਸ ਵਾਸਤੇ ਜਿਹੜੇ ਪਾਈਪ ਪਾਏ ਜਾ ਰਹੇ ਨੇ, ਉਹ ਵੀ ਆਪਾਂ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਸਰਪੰਚ ਸਾਹਿਬ ਤੇ ਪੰਚ ਸਾਹਿਬ ਕੋਲ ਖੜ੍ਹ ਕੇ ਸਾਰੀ ਨਿਗਰਾਨੀ ਦੇ ਵਿੱਚ, ਜਿਵੇਂ ਕਿ ਪਹਿਲਾਂ ਹੀ ਕੰਮ ਕਰਵਾਉਂਦੇ ਆ, ਤੁਹਾਨੂੰ ਦੱਸਣ ਦੀ ਇਹਦੀ ਬਹੁਤੀ ਲੋੜ ਨਹੀਂ ਹੈ ਕਿਉਂਕਿ ਤੁਸੀਂ ਸਾਰੇ ਜਾਣੀ ਜਾਣੋ। ਤੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਲੇਬਰ ਲੱਗੀ ਹੋਈ ਆ, ਨੌਜਵਾਨ ਲੱਗੇ ਹੋਏ ਨੇ ਲੇਬਰ ਦੇ, ਤੇ ਸਾਰਾ ਕੰਮ ਪੂਰੀ ਜੋਰਾਂ ਸ਼ੋਰਾਂ ਨਾਲ ਸਵੇਰ ਦੇ ਲੱਗੇ ਹੋਏ ਨੇ, ਪੈਪ ਪਾ ਰਹੇ ਨੇ। ਤੇ ਉਸ ਤੋਂ ਬਾਅਦ ਜਿਹੜੀ ਸੜਕ ਬਣੀ ਆ ਉਹਦੀ ਵੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੇ ਨਾਲ ਨਾਲ ਦੇਖ ਸਕਦੇ ਹੋ ਕਿ ਕੋਈ ਜਾਣਕਾਰੀ ਸਾਂਝੀ ਕਰ ਰਹੇ ਨੇ ਸਰਪੰਚ ਸਾਹਿਬ ਤੇ ਪੰਚ ਸਾਹਿਬ, ਕੋਈ ਸਲਾਹ ਕਰ ਰਹੇ ਨੇ ਜਿਹੜੇ ਸੀਵਰੇਜ ਪਾਈ ਜਾ ਰਹੀ ਆ ਉਹਦੇ ਬਾਰੇ ਸਾਰੀ ਸਲਾਹ ਮਸ਼ਵਰਾ ਚੱਲ ਰਿਹਾ, ਤਸਵੀਰਾਂ ਬੋਲ ਰਹੀਆਂ ਨੇ, ਤੁਸੀਂ ਆਪ ਵੇਖ ਸਕਦੇ ਹੋ ਸਾਰਾ। ਤੇ ਨਾਲ ਨਾਲ ਜਿਹੜੀ ਅੱਜ ਇਹ ਸੜਕ ਦਾ ਵੀ ਕੰਮ ਸੀਗਾ ਉਹ ਵੀ ਸਵੇਰ ਤੋਂ ਚੱਲ ਰਿਹਾ ਹੈ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਸੜਕ ਬਣੀ ਹੈ। ਤੇ ਸਾਂਭਣਾ ਹੁਣ ਇਸ ਨੂੰ ਸਾਂਭਣ ਦਾ ਫਰਜ਼ ਸਾਡਾ ਹੈ ਸਾਰਿਆਂ ਨੇ, ਕਿਸ ਤਰ੍ਹਾਂ ਦਾ ਕੋਈ ਨੁਕਸਾਨ ਇਹੋ ਜਿਹਾ ਨਹੀਂ ਕਰਨਾ ਕਿ ਸੜਕ ਖਰਾਬ ਹੋਵੇ ਤੇ ਉਹ ਤੋਂ ਬਾਅਦ ਫਿਰ ਸਾਨੂੰ ਉਹੀ ਟੋਇਆਂ ਖੱਡਿਆਂ ਦੇ ਵਿੱਚੋਂ ਲੰਘਣਾ ਪਵੇ। ਤੇ ਹੁਣ ਦੇਖੋ ਬਹੁਤ ਵਧੀਆ ਸਾਰੀ ਸੜਕ ਬਣੀ ਹੈ ਤੇ ਸਾਰਾ ਤੁਸੀਂ ਵੇਖ ਸਕਦੇ ਹੋ ਕਿ ਇਹ ਅੱਜ ਦੋ ਤਰੀਕ ਨੂੰ ਹੀ ਲੁੱਕ ਪਈ ਆ, ਸਾਡੇ ਪਿੰਡ ਦੇ ਮੋੜ ਤੱਕ ਪੈ ਗਈ ਆ, ਨਾਲ ਦੇ ਪਿੰਡੋਂ ਪਾਉਂਦੇ ਆ ਗਏ ਨੇ। ਤੇ ਬਾਕੀ ਜਿਹੜਾ ਕੰਮ ਹੈ ਕੱਲ੍ਹ ਉਹਨਾਂ ਨੇ ਜਿਹੜਾ ਰਹਿ ਗਿਆ ਆ ਉਹ ਕੱਲ੍ਹ ਨੂੰ ਪੂਰਾ ਕਰ ਦੇਣਾ ਆ, ਜਾਂ ਕਿਉਂਕਿ ਸਵੇਰ ਦੇ ਲੱਗੇ ਹੋਏ ਸੀਗੇ ਤੇ ਹੁਣ ਸ਼ਾਮ ਦਾ ਸਮਾਂ ਹੈ ਇਹ। ਤੇ ਜਿੰਨਾ ਕੁ ਉਹਨਾਂ ਦੇ ਅੱਜ ਹੋਇਆ ਕੰਮ ਸਾਰਾ ਤੁਹਾਡੇ ਨਾਲ ਸਾਂਝਾ ਕਰ ਦਿੱਤਾ ਹੈ ਤੇ ਬਾਕੀ ਤਸਵੀਰਾਂ ਤੁਹਾਨੂੰ ਉਹ ਵੀ ਵਿ- ਵਿਖਾਉਂਦੇ ਆ। ਜਿੱਥੇ ਜਿੱਥੇ ਅੱਜ ਲੁੱਕ ਦਾ ਕੰਮ ਪਿਆ, ਲੁੱਕ ਪਾਈ ਗਈ ਆ ਸੜਕ ਦੇ ਉੱਤੇ, ਬਜਰੀ ਪਾਈ ਗਈ ਆ, ਸਾਰਾ ਸਰਪੰਚ ਸਾਹਿਬ ਜਾਣਕਾਰੀ ਦੇ ਰਹੇ ਨੇ ਸ- ਸੜਕ ਬਾਰੇ। ਤੇ ਜਿਹੜੇ ਪਾਈਪਲਾਈਨ ਪਾਈ ਜਾ ਰਹੀ ਹੈ ਨਾਲ ਨਾਲ ਘਰਾਂ ਦੇ, ਉਹ ਪਰੇ ਤੱਕ ਪੈਣੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤੇ ਪਿੱਛੇ ਥੋੜ੍ਹੀ ਕੱਲ੍ਹ ਪੈ ਗਈ ਸੀ, ਬਾਕੀ ਅੱਜ ਪਾ ਕੇ ਇੱਕ ਦੋ ਦਿਨਾਂ ਦੇ ਵਿੱਚ ਕੰਮ ਕੰਪਲੀਟ ਹੋ ਜਾਣਾ। ਤੇ ਬਾਕੀ ਜਿਹੜੇ ਕੰਮ ਪਿੰਡ ਦੇ ਰਹਿੰਦੇ ਆ ਉਹ ਵੀ ਸਾਰੇ ਹੌਲੀ ਹੌਲੀ ਚੱਲਦੇ ਰਹਿਣੇ ਆ ਤੇ ਚੱਲਦੇ ਰਹੇ ਆ। ਜੋ ਕਿਹਾ ਇਹਨਾਂ ਨੇ ਉਹ ਕੀਤਾ ਤੇ ਜੋ ਕਹਿੰਦੇ ਕਹਾਂਗੇ ਉਹ ਕਰਕੇ ਵਿਖਾਵਾਂਗੇ। ਦੇਖ ਸਕਦੇ ਹੋ ਕਿ ਟਰੈਕਟਰ ਦੇ ਨਾਲ ਜਿਹੜੇ ਮਹਿਕਮੇ ਦੇ ਲੱਗੇ ਹੋਏ ਨੇ ਬੰਦੇ ਸਾਰਾ ਪਹਿਲਾਂ ਸਫਾਈ ਕਰ ਰਹੇ ਨੇ, ਬੁਰਸ਼ ਪਿੱਛੇ ਲੱਗਾ ਹੋਇਆ ਟਰੈਕਟਰ ਦੇ। ਸੜਕ ਦੇ ਵਿੱਚ ਜਿਹੜੀ ਮਿੱਟੀ ਆ ਜਾਂ ਹੋਰ ਕਿਸ ਤਰ੍ਹਾਂ ਦੀ ਕੋਈ ਚੀਜ਼ ਹੈਗੀ ਆ, ਵਾਧੂ ਫਾਲਤੂ ਚੀਜ਼ ਜਿਹੜੀ ਕਿ ਲੁੱਕ ਪਾਉਣ ਦੇ ਵਿੱਚ ਰੁਕਾਵਟ ਬਣਦੀ ਆ, ਉਹਦੀ ਸਫਾਈ ਕੀਤੀ ਜਾ ਰਹੀ ਆ। ਟਰੈਕਟਰ ਚੱਲ ਰਿਹਾ ਜੀ, ਦੇਖੋ ਧੂੜ ਉੱਡ ਰਹੀ ਹੈ, ਧੂੜਾਂ ਉੱਡ ਰਹੀਆਂ ਨੇ। ਪੂਰਾ ਜੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ ਹੈ। ਤੇ ਦੇਖ ਸਕਦੇ ਹੋ ਸਾਰਾ ਸੜਕ ਪਹਿਲਾਂ ਹੀ ਪੱਧਰੀ ਕਰਨੀ ਹੈ ਤੇ ਫਿਰ ਇਹਦੇ ਉੱਪਰ ਲੁੱਕ ਪਾ ਕੇ ਬਜਰੀ ਪਾਣੀ ਹੈ ਤੇ ਫਿਰ ਉੱਪਰ ਜਿਹੜਾ ਸੀਲਿੰਗ ਲੱਗਦੀ ਆ ਉਹ ਲਾਈ ਜਾਊਗੀ। ਬਹੁਤ ਵਧੀਆ ਕੰਮ ਕਰ ਰਹੇ ਨੇ, ਸਹਿਯੋਗ ਦਿਆ ਕਰੋ ਸਾਰੇ ਕੰਮਾਂ ਦਾ ਜਿਹੜੇ ਜਿਹੜੇ ਕੰਮ ਹੋ ਰਹੇ ਨੇ। ਬਾਕੀ ਪਰਮਾਤਮਾ ਮਿਹਰ ਰੱਖੇ ਇਸ ਨਗਰ ਤੇ, ਸਾਰਿਆਂ ਤੇ ਇਤਫਾਕ, ਪਿਆਰ, ਮੁਹੱਬਤ ਇੱਦਾਂ ਹੀ ਬਣਿਆ ਰਵੇ ਤੇ ਸਾਰੇ ਸਾਂਝੇ ਕੰਮ ਜਿਹੜੇ ਇੱਦਾਂ ਹੀ ਚੱਲਦੇ ਰਹਿਣ। ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਦੇ ਨਾਲ, ਤੁਹਾਡੀ ਸਾਰਿਆਂ ਦੇ ਸਹਿਯੋਗ ਦੇ ਨਾਲ। ਵੇਖ ਸਕਦੇ ਹੋ, ਤੁਹਾਨੂੰ ਦਿਖਾ ਦਈਏ ਜਿਹੜਾ ਟਰੈਕਟਰ ਨਾਲ ਸਫਾਈ ਕੀਤੀ ਜਾ ਰਹੀ ਆ, ਜਿਹੜੇ ਕਿ ਸੜਕ ਦੇ ਉੱਤੇ ਪਹਿਲਾਂ ਮਿੱਟੀ ਪੱਥਰ ਪਾਇਆ ਸੀਗਾ ਤੇ ਉਹਦੇ ਵਿੱਚ ਜਿਹੜਾ ਵਾਧੂ ਮਿੱਟੀ ਆ ਉਹ ਕੱਢੀ ਜਾ ਰਹੀ ਆ ਤਾਂ ਕਿ ਇੱਥੇ ਲੁੱਕ ਪਾ ਗਈ ਜਾ ਤੇ ਸੜਕ ਦੀ ਮਜ਼ਬੂਤੀ ਵਧੀਆ ਤਰੀਕੇ ਨਾਲ ਬਣੇ, ਤਾਂ ਕਿ ਸੜਕ ਲੰਬਾ ਸਮਾਂ ਚੱਲੇ। ਤੇ ਤੁਸੀਂ ਵੀ ਕੋਸ਼ਿਸ਼ ਕਰਨੀ ਹੈ ਕਿ ਸੜਕਾਂ ਦੇ ਉੱਤੇ ਫਾਲਤੂ ਪਾਣੀ ਸਿੱਟ ਕੇ ਜਾਂ ਕਿਸ ਤਰ੍ਹਾਂ ਦੀ ਵੀ ਕੋਈ ਵੀ ਚੀਜ਼ ਸਿੱਟ ਕੇ ਤੋੜਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਬਹੁਤ ਮੁਸ਼ਕਲ ਨਾਲ ਬਹੁਤ ਚਿਰਾਂ ਬਾਅਦ ਸੜਕ ਬਣੀ ਹੈ ਤੇ ਤੁਹਾਡੀ ਸਾਰਿਆਂ ਦੇ ਲੰਘਣ ਲਈ ਵਧੀਆ ਰਹੇਗੀ। ਤੇ ਦੇਖ ਸਕਦੇ ਹੋ ਕਿ ਸੜਕ ਜਿਹੜੀ ਲੁੱਕ ਪੈਂਦੀ ਆ ਰਹੀ ਆ ਜੀ ਨਾਲ ਦੇ ਪਿੰਡ ਵੱਲੋਂ, ਤੇ ਪੰਚ ਸਾਹਿਬ ਸਰਪੰਚ ਸਾਹਿਬ ਪਰਲੇ ਪਾਸੇ ਖੜੇ ਨੇ ਤੇ ਪੰਚ ਸਾਹਿਬ ਪੰਚ ਬਹਾਦਰ ਜੀ ਇੱਧਰਲੇ ਪਾਸੇ ਖੜੇ ਨੇ, ਬਾਕੀ ਸਾਰੀ ਪੰਚਾਇਤ ਦੂਜੇ ਪਾਸੇ ਖੜੀ ਆ। ਤੇ ਲੁੱਕ ਗਰਮ ਹੈ, ਸੇਕ ਮਾਰ ਰਹੀ ਹੈ ਇਸ ਵੇਲੇ, ਪੂਰਾ ਕੰਮ ਪੂਰੇ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਇਸ ਪਿੰਡ ਦੇ ਵਿੱਚ। ਦੇਖ ਸਕਦੇ ਹੋ ਕਿ ਜਿਹੜੇ ਇਹਨਾਂ ਦੇ ਜੇਈ ਸਾਹਿਬ ਆ ਮਹਿਕਮੇ ਦੇ ਕੋਲ ਖੜ ਕੇ ਉਹ ਵੀ ਸਾਰੀ ਲੁੱਕ ਪਵਾ ਰਹੇ ਨੇ ਤੇ ਟਿੱਪਰ ਵੀ ਆ ਰਹੇ ਨੇ ਲੁੱਕ ਦੇ ਭਰੇ ਹੋਏ ਤੇ ਮਸ਼ੀਨਾਂ ਚੱਲ ਰਹੀਆਂ ਨੇ ਤੇ ਪੰਚਾਇਤ ਮੈਂਬਰ ਜਿਹੜੇ ਸਾਡੇ ਆ ਸਾਰੇ ਕੋਲ ਖੜ ਕੇ ਹੀ ਸਾਰਾ ਕੰਮ ਕਰਵਾ ਰਹੇ ਨੇ, ਪਹਿਲਾਂ ਵੀ ਕਰਵਾਉਂਦੇ ਰਹੇ ਨੇ। ਸ਼ਾਬਾਸ਼ ਦਿਆ ਕਰੋ ਇਦਾਂ ਦੇ ਕੰਮਾਂ ਨੂੰ, ਜਿਹੜੇ ਕਿ ਇਹੋ ਜਿਹੇ ਆਪਣੇ ਕੰਮਾਂ ਆਪਣੇ ਰੁਝੇਵਿਆਂ ਚੋਂ ਫੇਰ ਵੀ ਵਕਤ ਕੱਢ ਕੇ ਤੁਹਾਡੇ ਪਿੰਡ ਵਾਸਤੇ ਖੜੇ ਨੇ, ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਚੰਗੇ ਕੰਮ ਨੂੰ ਸਪੋਰਟ ਜ਼ਰੂਰ ਕਰਿਆ ਕਰੋ। ਬਾਕੀ ਜਿਹੜੇ ਇਹ ਪੇਜ ਦੇ ਨਾਲ ਜੁੜੇ ਹੋਏ ਨੇ ਮੇਰੇ ਵੀਰ ਸਾਰੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਹੋਰ ਵੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਇਹ ਚੀਜ਼ਾਂ। ਤੇ ਬਾਕੀ ਦੇਖੋ ਸੜਕ ਦੇ ਉੱਪਰ ਠੇਲੇ ਵੀ ਚੱਲ ਰਹੇ ਨੇ। ਤੋਂ ਮਿਲਦੇ ਹਾਂ ਜੀ। ਕੱਲ੍ਹ।